ਦਿਹਾੜੀ ਲੱਪੜੀ ਕਰੀਦਾ, ਮੁੜ ਕੇ ਮੇਲੇ ਚੱਲ ਜਾਈਦਾ ਜੀ। ਅੱਛਾ। ਜੋ ਮੇਲਾ ਹੁੰਦਾ, ਟੂਰਨਾਮੈਂਟ ਹੁੰਦਾ ਜੀ। ਚਲੋ ਸੌਂ ਗਏ ਬਾਬੇ ਦੀ ਮਿਹਰ ਨਾਲ, ਜੀ। ਬਾਬੇ ਦੀਪ ਸਿੰਘ ਦੀ ਮਿਹਰ ਨਾਲ ਮੈਂ ਬੋਰੀ ਪੁੱਟ ਦੇਣਾ ਵਾ। ਹਾਂਜੀ। ਤੇ ਨਹੀਂ ਤੇ ਕਈਆਂ ਦਾ ਵੇਰ ਜਾਂਦੀ ਜੀ।
ਜੀ। ਕਹਿੰਦੇ ਨਾ ਉਹ ਰਹੀਆਂ ਖੁਰਾਕਾਂ, ਨਾ ਹੀ ਜ਼ੋਰ ਜਵਾਨੀ ਦੇ, 10 ਸਾਲਾਂ ਦੇ ਕਾਕੇ ਮਾਰੇ ਅੱਖ ਮਸਤਾਨੀ ਦੇ। ਜੀ ਹਾਂ, ਗੁਰਦਾਸ ਮਾਨ ਦੇ ਗੀਤ ਦੇ ਇਹ ਬੋਲ ਜਿਹੜੇ ਵਾਕਈ ਬਿਲਕੁਲ ਸੱਚੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖਦੇ ਹੋਵੋਗੇ ਕਿ ਇੱਕ 60 ਸਾਲਾਂ ਬਜ਼ੁਰਗ ਜਿਹੜਾ ਅੱਜ ਵੀ ਪਿੰਡਾਂ ਦੇ ਵਿੱਚ, ਮੇਲਿਆਂ ਦੇ ਵਿੱਚ ਜਾ ਕੇ 4 ਮਣ ਮਿੱਟੀ ਦੀ ਬੋਰੀ ਜਿਹੜੀ ਹੈ, ਉਹ ਐਂ ਚੁੱਕ ਲੈਂਦਾ ਹੈ ਜਿਵੇਂ ਆਪਾਂ 2 ਕਿਲੋ ਖੰਡ ਜਿਹੜੀ ਉਂਗਲ ਤੇ ਚੱਕ ਲੈਂਦੇ। ਜਾਂ ਦੋਸਤੋ, ਇਹ ਬਹੁਤ ਵੱਡੀ ਉਦਾਹਰਨ ਹੈ। ਇਹ ਤਾਂ ਕਰਕੇ ਵੀ ਅਸੀਂ ਤੁਹਾਡੇ ਲਈ ਇੱਕ ਵੀਡੀਓ, ਤੁਸੀਂ ਵੇਖ ਸਕਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੰਨਾ 60 ਸਾਲ ਦੀ ਉਮਰ ਦੇ ਵਿੱਚ ਭਾਰ ਚੁੱਕਣ ਵਾਲਾ ਤੁਹਾਨੂੰ ਲੱਭਣਾ ਹੀ ਨਹੀਂ ਹੈ। ਇਹ ਇਸ ਕਰਕੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲੂਗਾ ਕਿ ਕੋਈ 60 ਸਾਲ ਦੀ ਉਮਰ ਦੇ ਵਿੱਚ ਪੰਜਾਬ ਦੇ ਵਿੱਚੋਂ ਕੋਈ 4 ਮਣ ਦੀ ਜਿਹੜੀ ਆ ਬੋਰੀ, ਉਹ ਵੀ ਮਿੱਟੀ ਦੀ ਭਰ ਕੇ ਪਿੰਡ ਦੇ ਵਿੱਚ ਜਦੋਂ ਮੇਲੇ ਹੁੰਦੇ ਆ, ਆਪਣੇ ਮੋਢਿਆਂ ਤੇ ਚੱਕ ਕੇ ਮੇਲੇ ਦਾ ਗੇੜਾ ਦੇਣਗੇ। ਦੋਸਤੋ, ਅਕਸਰ ਹੀ ਮੇਲਿਆਂ ਦੇ ਵਿੱਚ ਇਹਨਾਂ ਫਨਕਾਰਾਂ ਨੂੰ ਜਿਹੜੇ ਆਪਣੇ ਆਪਣੇ ਦਮ ਤੇ ਘਰ ਦੇ ਵਿੱਚ ਸੁੱਕੀ ਮਿਹਨਤ ਕਰਕੇ ਅਤੇ ਦੇਸੀ ਖੁਰਾਕ ਖਾ ਕੇ ਆਪਣੇ ਸਰੀਰ ਨੂੰ ਸਾਂਭ ਕੇ ਜਿਹੜੇ ਮੇਲਿਆਂ ਦੇ ਵਿੱਚ ਅਜਿਹੇ ਜੌਹਰ ਵਿਖਾਉਂਦੇ ਨੇ, ਇਹਨਾਂ ਨੂੰ ਅਕਸਰ ਅੱਖੋਂ ਪਰੋਖਾ ਕਰ ਦਿੱਤਾ ਜਾਂਦਾ, ਇਹਨਾਂ ਨੂੰ ਇਗਨੋਰ ਕੀਤਾ ਜਾਂਦਾ, ਕਿਉਂਕਿ ਬਹੁਤ ਵੱਡੇ ਵੱਡੇ ਖਿਡਾਰੀ ਕਬੱਡੀ ਦੇ ਜਿਹੜੇ ਨੇ ਉਹ ਆਏ ਹੁੰਦੇ ਨੇ, ਉਹਨਾਂ ਨੂੰ ਪਿਆਰ ਕਰਨਾ ਬਣਦਾ ਵੀ ਆ। ਬਹੁਤ ਸਾਰੇ ਉਹਨਾਂ ਦੇ ਫੈਨ ਨੇ, ਪਿਆਰ ਕਰਨਾ ਬਣਦਾ ਹੈ, ਲੇਕਿਨ ਉਸੇ ਪਿਆਰ ਦੇ ਵਿੱਚ ਅਜਿਹੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਜੇ ਕਿ ਅਜਿਹੇ 60 ਸਾਲ ਦੀ ਉਮਰ ਦੇ ਵਿੱਚ ਅੱਜ ਵੀ ਵੱਡਾ ਜਨੂੰਨ ਤੇ ਜਜ਼ਬੇ ਦੇ ਨਾਲ ਭਾਰ ਚੁੱਕਣ ਵਾਲੇ, ਲੋਕਾਂ ਦੇ ਵਿੱਚ ਇੱਕ ਵੱਡੀ ਮਿਸਾਲ ਬਣਨ ਵਾਲੇ, ਅੱਜ ਤੱਕ ਕੋਈ ਨਸ਼ਾ ਵੀ ਨਹੀਂ ਇਹਨਾਂ ਨੇ ਕੀਤਾ, ਮਿਸਾਲ ਬਣਨ ਵਾਲੇ ਜਿਹੜੇ ਅਕਸਰ ਹੀ ਜਿਹੜੇ ਨੇ ਉਹ ਅੱਖਾਂ ਤੋਂ ਪਰੋਖੇ ਹੋ ਜਾਂਦੇ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ।
ਹਾਂਜੀ।
ਹਾਂਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਪਿੰਡ ਜੀ ਬਲਦੇਵ ਸਿੰਘ ਪਿੰਡ, ਹਾਂਜੀ। ਪਿੰਡ ਜ਼ਿਲ੍ਹਾ ਤਰਨਤਾਰਨ ਜੀ। ਜੀ। ਤੇ ਗਹਿਰੀ ਪਿੰਡ ਜੀ।
ਜੀ, ਸਰਦਾਰ ਬਲਦੇਵ ਸਿੰਘ ਜੀ, ਜਰੂਰ ਦੱਸਿਓ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਬੋਰੀ ਚੁੱਕਦਿਆਂ ਨੂੰ ਜੀ?
ਮੈਨੂੰ ਜੀ 35-34 ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ।
35-34 ਸਾਲ ਹੋ ਗਏ।
ਹਾਂਜੀ, ਹਾਂਜੀ।
ਤੇ 35-34 ਸਾਲਾਂ ਦੇ ਵਿੱਚ ਆਹ ਤਸਵੀਰਾਂ ਤੁਸੀਂ ਵੇਖ ਲਓ, ਘਰ ਦੇ ਹਾਲਾਤ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ, ਉਹ ਮੈਡਲ ਵੇਖੋ ਕਿਵੇਂ ਟੰਗੇ ਨੇ। ਤੁਸੀਂ ਅਕਸਰ ਹੀ ਵੇਖ ਸਕਦੇ ਹੋ ਕਿ ਜਦੋਂ ਕਿਸੇ ਪਲੇਅਰ ਦੇ ਘਰ ਜਾਈਦਾ ਹੈ ਤਾਂ ਬੜੇ ਵਧੀਆ ਤਰੀਕੇ ਨਾਲ ਟੰਗੇ ਹੁੰਦੇ ਨੇ, ਲੇਕਿਨ ਹਾਲਾਤ ਹੀ ਘਰ ਦੇ ਅਜਿਹੇ ਨੇ, ਕਿਉਂਕਿ ਕਬੱਡੀ ਮੈਚਾਂ ਦੇ ਵਿੱਚ ਨਾ ਖਿਡਾਰੀਆਂ ਨੂੰ ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਨੇ, ਦੇਣੇ ਵੀ ਚਾਹੀਦੇ ਨੇ, ਪਰ ਉੱਥੇ ਹੀ ਅਜਿਹੇ ਜਿਹੜੇ ਨੇ ਜਜ਼ਬਾ ਰੱਖਣ ਵਾਲੇ, ਉਹਨਾਂ ਦਾ ਵੀ ਮਾਣ ਸਨਮਾਨ ਜ਼ਰੂਰ ਆਉਣਾ ਚਾਹੀਦਾ। 35 ਤੋਂ 40 ਸਾਲ ਹੋ ਗਏ ਨੇ। ਮੈਂ ਚਾਹਾਂਗਾ ਇਹ ਦੱਸਿਓ ਤੁਹਾਡੀ ਰੂਟੀਨ ਕੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕੀ ਕਰਦੇ ਆ?
ਹਾਂਜੀ, ਮਿਹਨਤ ਇਹੋ ਦਿਹਾੜੀ ਦੱਪਾ ਕਰੀਦਾ ਜੀ।
ਅੱਛਾ ਜੀ।
ਦਿਹਾੜੀ ਦੱਪਾ ਵੀ ਕਰੀਦਾ, ਮੁੜ ਕੇ ਮੇਲੇ ਚੱਲ ਜਾਈਦਾ ਜੀ। ਅੱਛਾ। ਜੋ ਮੇਲਾ ਹੁੰਦਾ, ਟੂਰਨਾਮੈਂਟ ਹੁੰਦਾ ਜੀ।
ਅੱਛਾ ਜੀ, ਦਿਹਾੜੀ ਦੱਪਾ ਕਰਦੇ?
ਆਹੋ, ਦਿਹਾੜੀ ਦੱਪਾ।
ਮਿਸਤਰੀ ਦੇ ਨਾਲ?
ਨਹੀਂ ਜੀ, ਆਪਣਾ ਇਹੋ ਜਿਹਾ ਜ਼ਿਮੀਂਦਾਰਾਂ ਦਾ ਜੀ।
ਜ਼ਿਮੀਂਦਾਰਾਂ ਦਾ।
ਹਾਂਜੀ, ਹਾਂਜੀ।
ਅੱਛਾ ਜੀ, ਤੇ ਖੁਰਾਕ ਕਿਹੜੀ ਖਾਂਦੇ ਹੋ?
ਖੁਰਾਕ ਆਪਾਂ ਘਿਓ ਦੁੱਧ ਜੀ।
ਅੱਛਾ ਜੀ।
ਹਾਂਜੀ। ਤੇ ਉਹ ਵੀ ਜੇ ਕਿਤੇ ਮਿਲ ਗਿਆ, ਮਿਲ ਗਿਆ ਜੀ, 2 ਮਹੀਨੇ, ਮਹੀਨੇ 2 ਮਹੀਨੇ ਲਾਈਦਾ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੀ ਉਮਰ ਹੋ ਚੱਲੀ ਹੈ ਜੀ?
ਉਮਰ ਆਪਣੀ ਹੋ ਗਈ ਆ ਜੀ।
ਅੱਛਾ ਜੀ।
60।
ਅੱਛਾ ਜੀ।
ਹਾਂਜੀ।
60 ਸਾਲ ਦੇ ਨਜ਼ਦੀਕ ਉਮਰ ਹੈ। ਤੇ ਕਿੰਨੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਮੇਲਿਆਂ ਤੇ ਤੁਸੀਂ ਆਪਣੇ ਜੌਹਰ ਵਿਖਾ ਚੁੱਕੇ ਹੋ ਜੀ?
ਹਾਂਜੀ, ਜੌਹਰ ਜੀ ਆਪਣਾ ਬਾਬਾ ਬਕਾਲਾ ਸਾਹਿਬ ਜੀ।
ਜੀ।
ਬਾਬਾ ਬਕਾਲਾ, ਮਹਿਤਾ।
ਜੀ।
ਆਪਣਾ ਜੀ ਗਾੜੀ ਉਹ ਮਹਿਤੇ ਦੇ ਲਾਗੇ ਪਿੰਡ, ਉੱਧਰ ਜਾਂਦੇ ਰਹੇ ਆ ਜੀ।
ਜੀ।
ਤੇ ਆਹ ਹੁਣ ਪੱਕੀਆਂ ਮੱਲੀਆਂ ਜਾ ਗਏ ਆ। ਜੀ। ਤੇ ਗਾੜੀ ਰਾਜੂ ਮੇਲਾ ਸੀ, ਉੱਧਰ ਗਏ ਆਪਣਾ ਗੁਰਦਾਸਪੁਰ ਇਲਾਕੇ 'ਚ।
ਜੀ।
ਤੇ ਵਿਸਾਖੀ ਪਹਿਲਾਂ ਗਏ ਆ ਜੀ।
ਜੀ।
ਤੇ ਮੇਲੇ 'ਚ ਜਾਂਦੇ ਰਹੀਦਾ ਜੀ।
ਅੱਛਾ ਜੀ।
ਹਾਂਜੀ, ਸ਼ੌਂਕ ਹੈ ਜੀ ਬੜਾ ਜ਼ਿਆਦਾ ਜੀ।
ਅੱਛਾ ਜੀ।
ਹਾਂ।
ਇਹ ਉਸਤਾਦ ਕੌਣ ਹੈ ਤੁਹਾਡਾ? ਸਰਦਾਰ ਬਲਦੇਵ ਸਿੰਘ ਜੀ ਦਾ ਉਸਤਾਦ ਕੌਣ ਹੈ, ਜਿਨ੍ਹਾਂ ਦੇ ਕੋਲੋਂ ਇਹ ਬੋਰੀ ਭਰਨੀ, ਬੋਰੀ ਭਰ ਕੇ ਮੋਢਿਆਂ ਤੇ ਚੱਕਣੀ, ਚੱਕ ਕੇ ਤੁਰਨਾ ਸਿੱਖਿਆ?
ਇਹ ਜੀ ਆਪਣਾ ਜਿਹੜਾ ਆਪਣਾ ਮਾਂ ਪਿਓ ਸੀ ਨਾ ਆਪਣਾ, ਉਹਨਾਂ ਸ਼ੌਂਕ ਬੜਾ ਸੀ ਉਹਨੂੰ ਵੀ।
ਜੀ। ਹਾਂਜੀ।
ਤੇ ਉਹਨਾਂ ਮੈਨੂੰ ਖੁਰਾਕ ਬੜੀ ਖਵਾਈ, ਮੁੜ ਕੇ ਮੈਂ ਆਪਣੇ ਮਾਂ ਦਾ ਲਿਖ ਕੇ ਨਾਂ ਬਾਬੇ ਦੀਪ ਸਿੰਘ ਦਾ, ਬਾਬੇ ਬੁੱਢੇ ਸਾਹਿਬ ਦਾ, ਜੀ। ਤੇ ਮੁੜ ਕੇ ਮੈਂ ਮਹਾਰਾਜ ਪਰਮਾਤਮਾ ਦਾ ਨਾਂ ਲਿਖ ਕੇ ਮੈਂ ਆਪਣਾ ਕਰਦਾ ਰਿਹਾ ਜੀ।
ਅੱਛਾ ਜੀ।
ਤੇ ਮੁੜ ਕੇ ਮੇਰੀ ਬਾਬੇ ਦੀ ਮਿਹਰ ਨਾਲ ਚੜ੍ਹਾਈ ਹੋ ਗਈ ਜੀ।
ਅੱਛਾ ਜੀ।
ਹਾਂਜੀ, ਬੜੀ ਮਿਹਰ ਹੋਈ ਮਹਾਰਾਜ ਦੀ, ਕਦੇ ਨਹੀਂ ਧੋਖਾ ਖਾਧਾ ਜੀ।
ਅੱਛਾ ਜੀ।
ਹਾਂਜੀ, ਬੜੀ ਕਿਰਪਾ ਰਹੀ ਆ।
ਅੱਛਾ ਜੀ।
ਹਾਂਜੀ।
ਇਹ ਵੀ ਦੱਸਿਓ ਕਿ ਬੋਰੀ ਚੁੱਕਣ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀ ਤੁਸੀਂ? ਇਹ ਸ਼ੁਰੂ ਤੋਂ ਬੋਰੀ ਚੁੱਕਦੇ ਜਾਂ ਕੋਈ ਕੁਸ਼ਤੀ, ਕੋਈ ਕਬੱਡੀ, ਕੀ ਕਰਦੇ ਹੁੰਦੇ ਸੀ?
ਜੇ ਕੋਈ ਉਦੋਂ ਕੁਸ਼ਤੀਆਂ ਦਾ ਰਿਵਾਜ ਸੀ, ਆਪਾਂ ਦੇਸੀ ਕੁਸ਼ਤੀਆਂ ਹੁੰਦੀਆਂ ਸੀ ਜੀ।
ਅੱਛਾ ਜੀ, ਉਹ ਵੀ ਕਰਦੇ ਰਹੇ ਹੋ?
ਉਹ ਕਰਦੇ, ਦੇਸੀ ਕੁਸ਼ਤੀਆਂ ਕਰਦੇ ਰਹੇ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ ਆਪਣਾ ਇਹ ਸ਼ੌਂਕ ਬੜਾ ਸੀ ਉਦੋਂ, ਦੁੱਧ ਖੁਰਾਕਾਂ ਬੜੀਆਂ ਸੀ ਜੀ।
ਜੀ।
ਹਾਂ, ਖੁਰਾਕ ਖਾਂਦੇ ਰਹੇ ਜੀ।
ਅੱਛਾ ਜੀ।
ਹਾਂਜੀ।
ਕਿੰਨਾ ਸਮਾਂ ਕੁਸ਼ਤੀਆਂ ਕੀਤੀਆਂ ਜੀ?
ਮੈਂ ਜੀ ਕੀਤੀਆਂ ਹੋਣੀਆਂ ਘੱਟੋ ਘੱਟ 3 ਕੁ ਸਾਲ ਦੇ ਲਾਗੇ।
ਅੱਛਾ ਜੀ।
ਹਾਂਜੀ।
ਤੇ ਬਾਅਦ ਵਿੱਚ ਭਾਰ ਚੁੱਕ ਕੇ ਤੇ ਉੱਪਰ ਦੇ ਕਿੰਨੇ ਬੱਚੇ ਵੀ ਜਿਹੜੇ ਚੜ੍ਹਾ ਲੈਂਦੇ ਹੁੰਦੇ ਸੀ ਜਦੋਂ ਭਾਰ ਚੁੱਕਦੇ ਸੀ ਮੋਢਿਆਂ ਤੇ?
ਉਦੋਂ ਜੀ ਮੈਂ ਆਪਣਾ ਤਿੰਨ ਬੱਚੇ ਚੜ੍ਹਾਉਣਾ, ਤਿੰਨ ਬੱਚੇ।
ਅੱਛਾ ਜੀ।
ਤੇ ਮੁੜ ਕੇ ਬਾਬੇ ਦੀ ਮਿਹਰ ਹੋ ਗਈ, ਮੁੜ ਕੇ ਇੱਕ ਨਾ ਇਸ ਤਰ੍ਹਾਂ ਭਲਵਾਨ ਸੀ ਬੜੀ ਦੂਰ ਦਾ, ਕਪੂਰਥਲੇ ਦਾ ਸੀ, ਉਹ ਦੋ ਦੋ ਬੋਰੀਆਂ ਚੁੱਕਦਾ ਸੀ।
ਅੱਛਾ।
ਉਹਨੇ ਮੈਨੂੰ ਆਂਹਦਾ ਤੂੰ ਵੀ ਦੋ, ਉਹਦੀਆਂ ਮੈਂ ਦੋ ਚੁੱਕ ਲਈਆਂ ਜੀ, ਗੋਇੰਦਵਾਲ ਸਾਹਿਬ।
ਅੱਛਾ ਜੀ।
ਤੇ ਉਹ ਤੋਂ ਮਾਂ ਚ ਕਿਰਪਾ ਹੋ ਗਈ, ਉਹ ਤੋਂ ਡੇਪੀਆਂ ਚੱਲ ਤੋਂ ਮੈਂ ਮੁੜ ਕੇ ਬੋਰੀਆਂ ਲੈ ਕੇ ਉਹਦੀਆਂ ਖਲੋਤਾ ਮੁੜ ਕੇ।
ਜੀ।
ਮਿੱਟੀ ਹੋ ਗਈ ਆਪਣੀ, 4 ਕੁਇੰਟਲ ਲਾਗੇ ਸਾਗੇ ਮਿੱਟੀ ਹੋ ਗਈ।
ਜੀ।
ਕਪੂਰਥਲੇ ਦਾ ਸੀ ਜੀ ਉਹ।
ਅੱਛਾ ਜੀ।
ਉਹ ਵਿਚਾਰਾ ਚੱਲ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਅੱਜ ਵੀ ਮਿਹਨਤ ਜਾਰੀ ਹੈ ਫਿਰ?
ਬੜੀ ਮੈਂ ਮਿਹਨਤ, ਬਾਬੇ ਦੀ ਕਿਰਪਾ ਮਹਾਰਾਜ ਦੀ ਜੀ।
ਅੱਛਾ ਜੀ।
ਹਾਂ, ਨਾਗਾ ਕਦੇ ਪੈਂਦਾ ਨਹੀਂ ਜੀ, ਪੱਕੇ ਟੂਰਨਾਮੈਂਟ ਜਾਈਦਾ ਜੀ।
ਜਦੋਂ ਬੋਰੀ ਚੁੱਕ ਕੇ ਸਾਰਿਆਂ ਨੂੰ ਵਿਖਾ ਕੇ, ਫਿਰ ਜਦੋਂ ਘੇਰੇ ਘੇਰੇ ਪੈਸਿਆਂ ਦੇ ਲਈ ਜਾਂਦੇ ਵੀ ਕੋਈ ਮਾਣ ਸਨਮਾਨ ਕਰੇ, ਕਿੰਨੇ ਕੁ ਪੈਸੇ ਹੋ ਜਾਂਦੇ ਤੁਹਾਨੂੰ?
ਹਾਂਜੀ, ਮੈਨੂੰ ਨਾ ਪੈਸੇ ਨਾ 500-600 ਇੱਥੇ ਜੀ, ਇੱਥੇ ਇੱਥੇ ਜੀ।
ਕੀ ਲੱਗਦਾ 500-600 ਦੇ ਨਾਲ ਕੋਈ ਘਰ ਦਾ ਗੁਜ਼ਾਰਾ, ਕੋਈ ਆਉਣ ਜਾਣ ਦਾ, ਕੋਈ ਲੀੜਾ ਕੱਪੜਾ, ਕੋਈ ਘਰ ਦਾ ਗੁਜ਼ਾਰਾ ਹੋ ਜਾਊਗਾ 500-600 ਨਾਲ? ਕੋਈ ਖੁਰਾਕ ਪੂਰੀ ਹੋ ਜਾਊਗੀ?
ਨਾ, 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 ਇੰਨਾ ਵੀ ਮਸਾਂ 700 ਬਣ ਗਿਆ, 500 ਬਣ ਗਿਆ। ਇੱਥੇ ਕੁ ਬਣਦੇ ਜੀ।
ਅੱਛਾ ਜੀ।
ਹਾਂਜੀ, ਥੋੜ੍ਹਾ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਮੈਸੇਜ, ਕੀ ਸੁਨੇਹਾ, ਕੀ ਸੰਦੇਸ਼ਾ ਦੇਣਾ ਚਾਹੋਗੇ?
ਉਹ ਜੀ ਆਪਾਂ ਉਹਨਾਂ ਨੂੰ ਆਖੀਏ, ਚਲੋ ਕਰੋ ਆਪਣਾ, ਗਰੀਬ ਬੰਦਾ ਵਾ ਤੇ ਆਪਣਾ ਦੋ
ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਨੌਜਵਾਨ ਅੱਜ ਵੀ ਮਿਹਨਤ ਕਰਦੇ ਨੇ, ਉਹ ਤੁਹਾਡੇ ਵੱਲ ਵੇਖ ਕੇ ਉਹਨਾਂ ਨੂੰ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨੌਜਵਾਨ ਵੀਰ ਤੁਹਾਡੇ ਵਾਂਗ 50-60 ਸਾਲ ਦੀ ਉਮਰ ਤੱਕ ਬੋਰੀ ਚੁੱਕ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਨੂੰ ਲੱਗਦਾ? ਹਾਂਜੀ।
ਨਹੀਂ, ਜਾਪਦਾ ਨਹੀਂ ਬਾਬਾ ਜੀ, ਨਹੀਂ, ਮੁਸ਼ਕਲ ਜਾਪਦਾ ਜੀ।
ਅੱਛਾ ਜੀ।
ਹਾਂ, ਵਜ਼ਨ ਬੜਾ ਜੀ, ਇਹ ਕੰਮ ਬੜਾ ਕਸੂਤਾ ਹੈ। ਇਹਦਾ ਪਤਾ ਹੀ ਕੋਈ ਨਹੀਂ ਕਿੰਨਾ ਵਜ਼ਨ ਪੈ ਜਾਣਾ ਜੀ ਇਹ 'ਚ।
ਅੱਛਾ, ਪਤਾ ਹੀ ਕੋਈ ਨਹੀਂ।
ਪਤਾ ਹੀ ਕੋਈ ਨਹੀਂ ਆ। ਮਿੱਟੀ ਗਿੱਲੀ ਬੱਤੀ ਮਿਲ ਜਾਂਦੀ, ਰੋੜਾਂ ਵਾਲੀ ਮਿੱਟੀ ਮਿਲ ਜਾਂਦੀ ਹੈ, ਨਿੱਗਰ ਮਿੱਟੀ ਮਿਲ ਜਾਂਦੀ ਹੈ, ਕਿਹੜੇ ਰੇਤ ਮਿਲ ਜਾਂਦੀ ਆ ਜੀ। ਜੀ। ਇੱਧਰ ਅਸੀਂ ਜਾਂਦੇ ਹਾਂ ਆਪਣਾ ਬੁੱਢੇ ਕੋਟ ਵਾਲੇ ਦੇ, ਇੱਧਰ ਪਾਣੀ ਚੋਂਦਾ ਜਦੋਂ ਮੀਂਹ ਪੈਂਦੇ ਆ ਜੀ, ਬੋਰੀ ਦੇ ਵਿੱਚ ਜੇ ਬੋਰੀ ਭਰਦਾ ਮੈਂ ਰੇਤ ਦੀ, ਉਦੋਂ ਪਾਣੀ ਚੋ ਜਾਂਦਾ ਵਾ। ਜੀ। ਤੇ ਮੈਨੂੰ ਹੁਣ ਚਲੋ ਸ਼ੌਂਕ ਹੈ ਬਾਬੇ ਦੀ ਮਿਹਰ ਨਾਲ, ਬਾਬੇ ਦੀਪ ਸਿੰਘ ਦੀ ਮਿਹਰ ਨਾਲ ਮੈਂ ਬੋਰੀ ਪੁੱਟ ਦਿੰਦਾ ਵਾਂ। ਹਾਂਜੀ। ਤੇ ਨਹੀਂ ਤਾਂ ਕਈਆਂ ਦਾ ਵੇਰ ਜਾਂਦੀ ਜੀ। ਇਹ ਗੱਲ ਹੈ ਜੀ।
ਸਰਦਾਰ ਬਲਦੇਵ ਸਿੰਘ ਜੀ, 60 ਸਾਲ ਦੀ ਉਮਰ ਦੇ ਵਿੱਚ ਕਿੰਨੀਆਂ ਡੰਡ ਬੈਠਕਾਂ ਵੀ ਲਾ ਦਿੰਦੇ ਹੋ?
ਡੰਡ ਬੈਠਕਾਂ ਜੀ? ਨਹੀਂ, ਡੰਡ ਬੈਠਕਾਂ ਮੈਂ ਆਪਣਾ 40, 40-50 ਜੀ।
ਅੱਛਾ ਜੀ।
ਅੱਜ ਜ਼ਿਆਦੀਆਂ ਨਹੀਂ ਮਾਰੀਆਂ ਮੈਂ, ਬੈਠਕ ਨਹੀਂ ਮਾਰੀ ਮੈਂ, ਘੱਟ ਬਾਰ ਮਾਰਦਾ।
ਪਰ ਇਹ ਬਹੁਤ ਵੱਡੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਇੱਕ ਮਣ ਭਾਰ ਚੁੱਕਣਾ ਹੀ ਬੜਾ ਔਖਾ ਹੋ ਜਾਂਦਾ। ਕਈਆਂ ਦੀ ਤੇ ਕਹਿੰਦੇ ਜੀ ਸਾਡੇ ਮਣਕੇ ਹਿੱਲ ਗਏ, ਕਈ ਕਹਿੰਦੇ ਸਾਡੀ ਧੌਣ ਨੂੰ ਵਲ ਪੈ ਗਿਆ। ਲੇਕਿਨ ਇਹ ਬਹੁਤ ਵੱਡੀ ਮਿਸਾਲ ਹੈ ਦੋਸਤੋ ਕਿ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗਹਿਰੀ ਤੋਂ ਇਹ ਕਹਿ ਸਕਦੇ ਹਾਂ ਅਸੀਂ ਨੌਜਵਾਨ, 60 ਸਾਲ ਦਾ ਨੌਜਵਾਨ, ਇਹ ਬਜ਼ੁਰਗ ਬਾਬਾ ਜੀ, ਜਿਨ੍ਹਾਂ ਦਾ ਨਾਮ ਹੈ ਸਰਦਾਰ ਬਲਦੇਵ ਸਿੰਘ ਜੀ। ਤੇ ਅਕਸਰ ਹੀ ਇਹਨਾਂ ਨੂੰ ਜਿਹੜਾ ਕਬੱਡੀ ਮੇਲਿਆਂ ਦੇ ਵਿੱਚ ਵੱਡੇ ਖਿਡਾਰੀ ਆਉਣ ਦੇ ਕਾਰਨ ਇਹਨਾਂ ਨੂੰ ਛੋਟੇ ਛੋਟੇ ਜਿਹੜੇ ਸਾਈਡ ਦੇ ਉੱਪਰ ਮਿੱਟੀ ਲੈ ਕੇ ਮੋਢੇ ਤੇ, ਤੇ ਉਹਨਾਂ ਨੇ ਘੇਰਾ ਕੱਢਣਾ ਹੁੰਦਾ, ਤਾਂ ਅਕਸਰ ਹੀ ਉਹਨਾਂ ਨੂੰ ਅੱਖੋਂ ਪਰੋਖਿਆਂ ਕਰ ਦਿੱਤਾ ਤੇ ਕਰ ਦਿੱਤਾ ਜਾਂਦਾ ਵਾ ਤੇ ਇਹਨਾਂ ਨੂੰ ਕੋਈ ਮਾਣ ਸਨਮਾਨ ਵੀ ਨਹੀਂ ਮਿਲਦਾ। ਤਾਂ ਫਿਰ 60 ਸਾਲਾਂ ਦੇ ਵਿੱਚ ਕੀ ਮਾਣ ਸਨਮਾਨ ਮਿਲਿਆ ਜੇ? ਕੀ ਅੱਜ ਤੱਕ ਕਿਸੇ ਲੀਡਰ ਵੱਲੋਂ, ਕਿਸੇ ਪੰਚਾਇਤ ਵੱਲੋਂ, ਕਿਸੇ ਵੱਲੋਂ ਕੁਝ ਮਾਣ ਸਨਮਾਨ ਮਿਲਿਆ ਤੁਹਾਨੂੰ?
ਨਹੀਂ ਜੀ, ਨਹੀਂ, ਅਜੇ ਤੱਕ ਨਹੀਂ ਮਿਲਿਆ।
ਅੱਛਾ ਜੀ।
ਨਹੀਂ ਮਿਲਿਆ ਜੀ।
ਨਹੀਂ ਮਿਲਿਆ?
ਨਹੀਂ ਜੀ।
ਕੀ ਕਹਿਣਾ ਚਾਹੋਗੇ ਫਿਰ ਉਹਨਾਂ ਨੂੰ?
ਉਹਨਾਂ ਨੂੰ ਆਪਾਂ ਕਰੀਏ ਉਹਨਾਂ ਨੂੰ ਜੋ ਉਹਨਾਂ ਦਾ ਬਣਦਾ ਜੀ। ਹਾਂਜੀ। ਦੇ ਦੇਣ ਗੱਫਾ।
ਹਾਂਜੀ।
ਹਾਂ।
ਤੁਸੀਂ ਵੇਖ ਸਕਦੇ ਹੋ ਕਿ ਆਪਣੀ ਮਿਹਨਤ ਦੇ ਨਾਲ ਮਤਲਬ ਹੈ, ਸਿਰਫ ਤੇ ਸਿਰਫ ਜਨੂੰਨ ਹੈ। ਅੱਜ ਵੀ ਅੱਤ ਦੀ ਗਰਮੀ ਦੇ ਵਿੱਚ 46 ਡਿਗਰੀ ਤਾਪਮਾਨ ਦੇ ਵਿੱਚ ਪਿੰਡਾਂ ਦੇ ਵਿੱਚ ਜਾਂਦੇ ਹੋ, ਪੰਜਾਬ ਦੇ ਵਿੱਚ ਦੂਰ ਦੂਰ ਪਿੰਡਾਂ ਦੇ ਵਿੱਚ, ਮਾਲਵਾ, ਮਾਝਾ, ਦੁਆਬਾ, ਸਾਰੇ ਥਾਂ ਪਹੁੰਚਦੇ ਹੋ?
ਹਾਂਜੀ, ਹਾਂਜੀ, ਹਾਂ ਜੀ।
ਅੱਛਾ ਜੀ।
ਹਾਂਜੀ, ਜਾਈਦਾ ਜੀ।
ਅੱਛਾ ਜੀ।
ਜਾਈਦਾ, ਗੱਡੀ ਤੇ ਜਾਈਦਾ ਜੀ।
ਤੇ ਜਦੋਂ ਫਿਰ ਘੇਰੇ ਘੇਰੇ ਪੈਸੇ ਲੈਣ ਜਾਂਦੇ, ਕੋਈ ਇਹ ਵੀ ਕਹਿੰਦਾ ਹੋਣਾ ਵੀ ਅੱਜ ਕੱਲ੍ਹ ਬਾਬਾ ਕਿਸੇ ਤੋਂ ਨਹੀਂ ਚੁੱਕਿਆ ਜਾਣਾ, ਜਿੰਨਾ ਵਜ਼ਨ ਤੂੰ ਚੱਕ ਲੈਣਾ।
ਬਾਬਾ ਜੀ, ਬੜੀ ਮਿਹਰ ਹੈ ਮਹਾਰਾਜ ਦੀ। ਲੋਕ ਇੱਧਰ ਮੂੰਹ ਨਹੀਂ ਕਰਦਾ ਇਹਦੇ ਬਾਬਾ ਜੀ। ਇਹਦੇ ਮੂੰਹ ਨਹੀਂ ਕਰਦਾ ਕੋਈ ਜੀ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਹਾਂ।
ਤਾਂ ਦੋਸਤੋ, ਇਹੀ ਕਹਿਣਾ ਚਾਹਾਂਗਾ ਕਿ ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਬਾਬਾ ਜੀ ਦੀ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ ਤਾਂ ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਜੀ ਹਾਂ, ਇਹ ਅਕਸਰ ਹੀ ਇਹਨਾਂ ਖਿਡਾਰੀਆਂ ਨੂੰ, ਇਹਨਾਂ ਮਿਹਨਤੀ ਖਿਡਾਰੀਆਂ ਨੂੰ, ਪੁਰਾਣੇ ਖਿਡਾਰੀਆਂ ਨੂੰ, ਜਿਹੜੇ ਜਨੂੰਨ ਰੱਖਦੇ ਨੇ, ਜਜ਼ਬਾ ਰੱਖਦੇ ਨੇ ਭਾਰ ਚੁੱਕਣ ਦਾ, ਇਹਨਾਂ ਨੂੰ ਅੱਖਿਓਂ ਪਰੋਖਾ ਕਰ ਦਿੱਤਾ ਜਾਂਦਾ ਤੇ ਕਿਸੇ ਵੀ ਪ੍ਰਕਾਰ ਦਾ ਇਹਨਾਂ ਨੂੰ ਪੈਸਾ ਉੱਥੇ ਜਿਹੜਾ ਨਹੀਂ ਦਿੱਤਾ ਜਾਂਦਾ, ਤਾਂ 500-700 ਰੁਪਇਆ ਲੈ ਕੇ ਵਿਚਾਰੇ ਆਪਣਾ ਕਿਰਾਇਆ ਭਾੜਾ ਲਾ ਕੇ ਹੀ ਵਾਪਸ ਆ ਜਾਂਦੇ ਨੇ। ਤਾਂ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਕਿ ਬਣਾਇਆ ਵੀ ਕੁਛ ਨਹੀਂ, ਇੱਕੋ ਕਮਰਾ ਹੈ, ਉਸ ਦੇ ਵਿੱਚ ਰਹਿ ਰਹੇ ਨੇ ਤੇ ਬਾਹਰ ਮਿੱਟੀ ਦਾ ਇੱਕ ਤੋੜਾ ਪਿਆ ਹੈ, ਉਸ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਉਹਨੂੰ ਮੋਢਿਆਂ ਤੇ ਚੱਕ ਲੈਣਾ, ਦਿਨ ਰਾਤ ਜਿਹੜੀ ਮਿਹਨਤ ਕਰਨੀ, ਦੇਸੀ ਖੁਰਾਕ ਖਾਣੀ ਅਤੇ ਅੱਜ ਵੀ ਕੰਮ ਕਰਦੇ ਨੇ ਉਹ, ਮਜ਼ਦੂਰੀ ਕਰਦੇ ਨੇ, ਪੱਠਾ ਡੱਕੇ ਦਾ ਕੰਮ ਕਰਦੇ ਨੇ ਪਿੰਡ ਦੇ ਵਿੱਚ ਕਿਸੇ ਦੇ ਵੱਲ। ਤਾਂ ਆਹ ਹਾਲਾਤ ਨੇ। ਸੋ ਜਰੂਰ ਸ਼ੇਅਰ ਕਰਿਓ, ਜੇਕਰ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ ਤੇ ਸਾਡੇ ਨਾਲ ਵੀ ਬਣੇ ਰਹੋ ਤੁਸੀਂ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.